ਲੁਧਿਆਣਾ ਰਾਹੁਲ ਗਾਂਧੀ ਦੀ ਰੈਲੀ ਤੇ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਵੱਡਾ ਹਮਲਾ ਕੀਤਾ। ਲੁਧਿਆਣਾ ਵਿੱਚ ਕੇਂਦਰੀ ਮੰਤਰੀ ਪਿਊਸ਼ ਗੋਇਲ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਮੌਕੇ ਬਿੱਟੂ ਨੇ ਦੋਸ਼ ਲਾਇਆ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਸਮੇਤ ਕਈ ਸੀਨੀਅਰ ਆਗੂਆਂ ਨੂੰ ਕਾਂਗਰਸ ਦੀ ਰੈਲੀ ਵਿੱਚ ਧੱਕੇ ਨਾਲ ਬੁਲਾਇਆ ਗਿਆ। ਉਹਨਾਂ ਨੇ ਕਾਂਗਰਸ ਦੇ ਸ੍ਰੀ ਹਰਿਮੰਦਰ ਸਾਹਿਬ ਤੇ ਹਮਲੇ ਲਈ ਉਕਸਾਉਣ ਦਾ ਦੋਸ਼ ਵੀ ਲਾਇਆ ਹੈ। ਇਸ ਦੌਰਾਨ ਬਿੱਟੂ ਨੇ ਕਾਂਗਰਸ ਦੀ ਰੈਲੀ 'ਚ ਸਿੱਧੂ ਮੂਸੇਵਾਲੇ ਦੀ ਰੱਖੀ ਗਈ ਤਸਵੀਰ ਤੇ ਵੀ ਬੋਲਿਆ ਅਤੇ ਦੋਸ਼ ਲਾਇਆ ਕਿ ਮੂਸੇਵਾਲੇ ਦੇ ਕਤਲ ਲਈ ਆਮ ਆਦਮੀ ਪਾਰਟੀ ਦੇ ਨਾਲ-ਨਾਲ ਕਾਂਗਰਸ ਵੀ ਜ਼ਿੰਮੇਵਾਰ ਹੈ। ਬਿੱਟੂ ਨੇ ਦਾਅਵਾ ਕੀਤਾ ਕਿ ਭਾਜਪਾ ਭਾਰੀ ਬਹੁਮਤ ਨਾਲ ਚੋਣ ਜਿੱਤਣ ਜਾ ਰਹੀ ਹੈ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਦੇਖੋ, ਪਿਊਸ਼ ਗੋਇਲ ਜੀ ਇੱਕ ਇਸ ਵੇਲੇ ਕੈਬਨਿਟ 'ਚ ਬਹੁਤ ਵੱਡੀ ਤਾਕਤ ਆ। ਜਿਵੇਂ ਕੱਲ ਸਾਡੇ ਫਾਈਨਾਂਸ ਮਿਨਿਸਟਰ ਆਏ ਸੀ, ਉਹ ਸਭ ਕੁਝ ਦੇ ਗਏ ਉਰੇ, ਹਰ ਚੀਜ਼ ਕਹਿ ਗਏ ਜੋ ਮਰਜ਼ੀ ਕਰਾਓ। ਅੱਜ ਪਿਊਸ਼ ਗੋਇਲ ਜੀ ਆਉਣਗੇ, ਤੁਸੀਂ ਦੇਖੋ ਤਾਂ ਸਹੀ ਵੀ ਸਾਰੀ ਸਰਕਾਰ ਲੁਧਿਆਣੇ ਬੈਠੀ ਆ ਤੇ ਚਾਰ ਤਰੀਕ ਤੋਂ ਬਾਅਦ ਇਹੀ ਅਸੀਂ ਇਹੀ ਸਰਕਾਰ ਆ ਕੇ ਸਾਰੇ ਫੈਸਲੇ ਆ ਦੇਸ਼ ਦੇ ਉਹ ਲੁਧਿਆਣਿਓਂ ਚੱਲਿਆ ਕਰਨਗੇ। ਸਰਕਾਰ ਸੈਂਟਰ ਦੀ ਲੁਧਿਆਣਿਓਂ ਚੱਲੇਗੀ। ਇਹ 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 ਚੀਜ਼ਾਂ ਆ।
ਰਾਹੁਲ ਗਾਂਧੀ ਆਏ ਨੇ, ਰੈਲੀ ਕਰਕੇ ਗਏ ਨੇ।
ਰਾਹੁਲ ਗਾਂਧੀ ਉਹ ਪੰਜ ਸਾਲ ਬਾਅਦ ਆਉਂਦੇ ਹੁੰਦੇ ਆ, ਸਿਰਫ ਉਹ ਜਿਹੜਾ ਹੱਥ ਮਿਲਾਉਣ ਨਹੀਂ ਆਉਂਦੇ, ਹੱਥ ਹੱਥ ਸਿਰਫ ਬਾਏ ਬਾਏ ਟਾਟਾ ਕਰਨ ਆਉਂਦੇ ਆ। ਤੇ ਇੱਕ ਗੱਲ ਹੋਰ ਸੁਣ ਲਓ, ਅੱਜ ਸਟੇਜ ਤੇ ਦੇਖਿਓ ਕਿਤੇ ਤੁਹਾਨੂੰ ਜਦੋਂ ਆਖਰੀ ਫੋਟੋ ਆਓ ਚ ਆਸ਼ੂ ਜੀ ਦਿਖੇ, ਕਿਤੇ ਡਾਵਰ ਜੀ ਦਿਖੇ, ਕਿਤੇ ਪਾਂਡੇ ਜੀ ਦਿਖੇ, ਕੌਣ ਸੀ?
ਮੈਂ ਜ਼ਿਕਰ ਕਰ ਰਿਹਾ ਸੀ
ਇਸ ਕਰਕੇ ਸਭ ਤੋਂ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਕਾਂਗਰਸ ਨੂੰ ਮਾਰਿਆ, ਵੜਿੰਗ ਆਪਣੇ ਬਾਹਰੋਂ ਟਿਕਟ ਆ ਕੇ ਬਾਹਰ ਹੀ, ਫਿਰ ਉਹਨਾਂ ਨੇ ਸਾਰੇ ਮਾਰੇ ਕਾਂਗਰਸ ਦੇ ਲੀਡਰ ਵਰਕਰ ਬੈਂਸਾਂ ਨੂੰ ਜੁਆਇਨ ਕਰਾ ਕੇ, ਅੱਜ ਬੈਂਸਾਂ ਦੇ ਉੱਤੇ ਤਾਜਪੁਰੀ ਨੂੰ ਜੁਆਇਨ ਕਰਾ ਕੇ ਅੱਜ ਬੈਂਸ ਵੀ ਖਤਮ ਕਰਤੇ।
ਕਿ bar members are that they can turn the into any direction.
ਦੰਗਾ ਪੀੜਤਾਂ ਵੱਲੋਂ ਵੀ ਵਿਰੋਧ ਕੀਤਾ ਗਿਆ, ਰੋਕਿਆ ਗਿਆ ਉੱਥੇ ਉਹਨਾਂ ਨੂੰ।
ਜਦੋਂ ਅਸੀਂ ਹਜ਼ਾਰਾਂ ਲੱਖਾਂ ਲੋਕਾਂ ਨੂੰ
ਉਹਨਾਂ ਦੇ ਮੈਨੂੰ ਪਤਾ ਲੱਗਿਆ ਬਹੁਤ ਸੱਟਾਂ ਵੱਜੀਆਂ ਏ। ਅੱਜ ਇਹ ਇਹ ਧੱਕਾ ਕੀਤਾ ਇਹ ਸਰਕਾਰ ਨੇ। ਤੇ ਅਸੀਂ ਇਕੱਲੇ ਇਕੱਲੇ ਦਾ ਜਿਹੜਾ ਦੇਖੋ, ਇੱਕ ਤਾਂ ਇਹ ਰਾਹੁਲ ਗਾਂਧੀ ਨੇ, ਇਹਨਾਂ ਦੀ ਦਾਦੀ ਨੇ ਇੱਕ ਤਰੀਕ ਨੂੰ ਸਾਡਾ ਦਰਬਾਰ ਸਾਹਿਬ, ਇੱਕ ਉਦੋਂ ਬਾਅਦ ਰਾਮ ਮੰਦਿਰ ਦਾ ਬਾਈਕਾਟ, ਇਹਨਾਂ ਨੂੰ ਸਭ ਨੂੰ ਇਸ ਗੱਲ ਦਾ ਜਿਹੜਾ ਇਹ ਨਤੀਜੇ ਭੁਗਤਣੇ ਪੈਣਗੇ।
ਇੰਨੀ ਸਲਾਹਾਂ ਦੇ ਰਹੇ ਹਾਂ ਕਿ ਹਰ ਮੁਸ਼ਕਲ ਵਿੱਚੋਂ ਕਿਸ ਤਰ੍ਹਾਂ ਨਿਕਲ ਕੇ ਬਾਹਰ ਆਉਣਾ, ਉਹ ਸਾਡੀ ਸਲਾਹ ਲੈ ਕੇ ਚਾਹੇ ਕੋਵਿਡ ਕੇਸ ਫੀਡ ਕਰਕੇ ਅਸੀਂ ਟੈਕਸਾਂ ਦੀਆਂ ਪ੍ਰੋਬਲਮਾਂ ਦੇ ਵਿੱਚੋਂ ਨਿਜਾਤ ਪਾਉਣ ਵਾਸਤੇ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੇ ਹਾਂ,
ਪਰ ਮੈਂ ਇਹ ਕਹਿ ਰਿਹਾ, ਅੱਜ ਪਾਰਟੀ ਹੈ ਜਿਹੜੀ ਉਹ ਕਾਂਗਰਸ ਖਤਮ ਕਰਤੀ। ਅੱਜ ਮੈਨੂੰ ਪਤਾ ਵੀ ਆਸ਼ੂ ਜੀ ਨੂੰ ਕਿਸ ਤਰੀਕੇ ਨਾਲ ਇਹਨਾਂ ਦਾ ਜਨਰਲ ਸੈਕਟਰੀ, ਦੋ ਜਨਰਲ ਸੈਕਟਰੀ ਵੀਨੂ ਗੋਪਾਲ ਤੇ ਹਰੀਸ਼ ਚੌਧਰੀ ਗੱਡੀ 'ਚ ਬਿਠਾ ਕੇ ਜ਼ਬਰਦਸਤੀ ਲੈ ਕੇ ਗਏ ਆ, ਜਦੋਂ ਤਾਜਪੁਰੀ ਜੁਆਇਨ ਕਰਾ ਲਿਆ।
ਤੇ ਅਸੀਂ ਉਹਨਾਂ ਨੂੰ ਹਰ ਮੁਸੀਬਤ ਦੇ ਵਿੱਚੋਂ ਕੱਢ ਕੇ
ਹੁਣ ਦੇਖਿਓ ਤੁਸੀਂ, ਬੜੇ ਲੀਡਰ ਕਾਂਗਰਸ ਦੇ ਜੁਆਇਨ ਵੀ ਕਰਨਗੇ। ਇਹ ਤਾਂ ਇਕੱਲੇ ਗਏ ਆ ਨਾ, ਬੜੇ ਕਾਉਂਸਲਰ ਨੇ ਜਿਹੜੇ ਕਾਉਂਸਲਰ ਲੈ ਕੇ ਉਹ ਬੀਜੇਪੀ ਜੁਆਇਨ ਕਰਨਗੇ।
Advocate is
ਮੂਸੇ ਵਾਲੇ ਦੀ ਫੋਟੋ ਲਾ ਕੇ ਆਏ
ਹੈ ਜੀ,
ਮੂਸੇ ਵਾਲੇ ਦੀ ਫੋਟੋ ਵੀ ਲਾਈ ਸੀ।
essential for providing justice society.
ਦੇਖੋ ਇਹਨਾਂ ਨੂੰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇਹ ਕਾਂਗਰਸ ਪਾਰਟੀ ਨੂੰ। ਮੂਸੇ ਵਾਲਾ ਸਾਹਿਬ ਦਾ ਕਤਲ ਕਿਹਨੇ ਕੀਤਾ ਏ?
ਇਹ ਜਿਹੜੀ ਬਾਰ ਹੈ,
ਕਿਹਨੇ ਕਰਵਾਇਆ? ਆਮ ਆਦਮੀ ਪਾਰਟੀ ਨੇ।
ਇਹ ਪੰਜਾਬ ਦੀ ਸਭ ਤੋਂ ਵੱਡੀ ਟੈਕਸ ਬਾਰ ਹੈ।
ਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਾਂਗਰਸ ਦਾ, ਇਹ ਇਨਸਾਫ ਦੇ ਦੇਣਗੇ? ਇਹ ਬੀਜੇਪੀ ਹੀ ਇਨਸਾਫ ਦਵਾਏਗੀ। ਇਹ ਦਿੱਲੀ, ਚੰਡੀਗੜ੍ਹ ਆਮ ਆਦਮੀ ਤੇ ਕਾਂਗਰਸ ਦਾ ਸਮਝੌਤਾ ਏ ਤੇ ਉਹਨਾਂ ਨੇ ਮਰਾਇਆ ਏ ਤੇ ਉਹਨਾਂ ਦੇ ਨਾਲ ਕਾਂਗਰਸ ਦਾ ਸਮਝੌਤਾ ਏ ਤੇ ਉਹ ਫੋਟੋ ਲਾ ਕੇ ਫਿਰ ਇਹਦਾ ਮਤਲਬ ਕੀ ਕਰਨਾ ਚਾਹੁੰਦੇ ਆ? ਅੱਜ ਦੋ ਸਾਲ ਹੋ ਗਏ ਉਹਨਾਂ ਦੇ ਮਾਪੇ ਨੂੰ ਤੜਫਦਿਆਂ ਨੂੰ।
ਇਹ ਕਨ੍ਹਈਆ ਤੇ ਰੋਡ ਸ਼ੋਅ ਕਰਨ ਜਾ ਰਹੇ ਤੇ ਯੋਗੀ ਜੀ ਵੀ ਕੱਲ ਆ ਰਹੇ ਨੇ, ਕਿਹੋ ਜਿਹਾ ਤੁਹਾਨੂੰ ਲੱਗਦਾ ਹੈ?
ਦੇਖੋ, ਇੱਕ ਬਦਲ ਗਿਆ, ਇੱਕ ਭਗਵੇਂ ਦੇ ਵਿੱਚ, ਇੱਕ ਕੇਸਰੀ ਰੰਗ ਚ ਜਿਹੜਾ ਉਹ ਸਾਰਾ ਲੁਧਿਆਣਾ ਇਸ ਵੇਲੇ ਰੰਗ 'ਚ ਡੁੱਬਿਆ ਹੋਇਆ ਏ। ਇੱਥੇ ਤੁਸੀਂ ਬੀਜੇਪੀ ਹੈ ਜਿਹੜੀ, ਉਹ ਲੱਖਾਂ ਤੇ ਜਿੱਤੂਗੀ, ਲੱਖਾਂ ਤੇ ਚਾਰ ਨੂੰ ਰਿਜ਼ਲਟ ਆਏਗਾ ਜਦੋਂ।